ਵਾਓ, ਤੁਸੀਂ ਦੇਖ ਸਕਦੇ ਹੋ, ਅਗਰ ਘਰ ਬੈਠੇ ਹੀ ਤੁਹਾਨੂੰ ਆਂਡੇ ਵਰਗੀ ਚਮਕਦੀ ਸਕਿਨ ਮਿਲ ਜਾਵੇ 10-5 ਰੁਪਏ ਵਿੱਚ, ਤੇ ਤੁਹਾਨੂੰ ਹੋਰ। ਹਾਂਜੀ, ਇਸ ਫੇਸ਼ੀਅਲ ਜਿਹੜਾ ਬੋਟੈਕਸ ਅੱਜਕੱਲ ਬਹੁਤ ਜ਼ਿਆਦਾ ਫੇਮਸ ਹੋਇਆ ਪਿਆ, ਬੋਟੈਕਸ ਕਰਵਾਉਣਾ ਚਿਹਰੇ ਤੇ, ਤੇ ਇਸ ਫੇਸ਼ੀਅਲ ਨੂੰ ਆਪਾਂ ਘਰੇ ਹੀ ਕਰਨਾ ਹੈ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਕਿਨ ਇੱਕਦਮ ਆਂਡੇ ਵਾਂਗੂ ਹੋ ਜਾਂਦੀ, ਇੱਕਦਮ ਲਿਸ਼ਕ ਜਾਂਦੀ ਹੈ। ਤੇ ਇਹਨੂੰ ਬਣਾਉਣਾ ਕਿੱਦਾਂ ਹੈ ਤੇ ਤੁਹਾਡੇ ਨਾਲ ਪ੍ਰੋਸੈਸ ਜਿਹੜਾ ਸਾਂਝਾ ਕਰਦੇ ਆ। ਉਸ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਜਿਹੜੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਜੋ ਵੀ ਤੁਹਾਡੀ ਸਕਿਨ ਤੇ ਸਮੱਸਿਆ ਹੈ, ਛਾਈਆਂ ਨੇ, ਝੁਰੜੀਆਂ ਨੇ, ਪਿਗਮੈਂਟੇਸ਼ਨ ਹੈ, ਜਾਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਐਲਰਜੀ ਹੈ, ਜਾਂ ਤੁਹਾਡੇ ਹੇਅਰ ਜਿਹੜੇ ਨੇ ਸਮੇਂ ਤੋਂ ਪਹਿਲਾਂ ਜਿਹੜੇ ਨੇ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਜਾਂ ਲੰਬੇ ਨਹੀਂ ਹੋ ਰਹੇ, ਜਾਂ ਝੜ ਰਹੇ ਨੇ, ਹਰ ਪ੍ਰਕਾਰ ਦਾ ਟਿਪਸ ਇੱਥੇ ਆਪਾਂ ਸ਼ੇਅਰ ਕਰਦੇ ਹਾਂ, ਤਾਂ ਕਿ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੋਏਗੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ, ਜੋ ਵੀ ਆਪਾਂ ਦੱਸਾਂਗੇ ਉਹ ਤੁਹਾਡੇ ਤੱਕ ਪਹਿਲਾਂ ਪਹੁੰਚੇਗਾ, ਠੀਕ ਹੈ ਜੀ। ਤੇ ਵੀਡੀਓ ਤੇ ਨਵੇਂ ਆਏ ਹੋ, ਜਲਦੀ ਜਲਦੀ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰ ਦੇਣਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਇਹਨੂੰ ਬਣਾਉਣਾ ਕਿੱਦਾਂ ਹੈ। ਬਣਾਉਣ ਲਈ ਆਪਾਂ ਲਿਆ ਪਹਿਲਾਂ ਕੱਚਾ ਦੁੱਧ। ਕੱਚਾ ਦੁੱਧ ਲੈਣਾ ਹੈ ਆਪਾਂ, ਮੱਝ ਦਾ ਦੁੱਧ ਲੈਣਾ, ਚਾਹੇ ਗਾਂ ਦਾ ਵੀ ਹੋ ਸਕੇ, ਜਿਹੜਾ ਵੀ ਹੋ ਸਕੇ ਤੁਸੀਂ ਲੈ ਸਕਦੇ ਹੋ। ਕੱਚਾ ਲੈਣਾ, ਫਰਿੱਜ ਵਾਲਾ, ਥੋੜ੍ਹਾ ਜਿਹਾ ਠੰਡਾ ਹੋਵੇ। ਬਾਈ ਚਾਂਸ ਨਹੀਂ ਹੈਗਾ ਕੱਚਾ ਤਾਂ ਕੋਈ ਗੱਲ ਨਹੀਂ, ਤੁਸੀਂ ਗਰਮ ਵੀ ਦੁੱਧ ਲੈ ਸਕਦੇ ਹੋ। ਇਹਦੇ ਵਿੱਚ ਤੁਸੀਂ ਕੀ ਪਾਣਾ ਹੈ? ਇਹਦੇ ਵਿੱਚ ਪਾਣਾ ਹੈ ਤੁਸੀਂ ਇਹ ਬੇਸਣ ਔਰ ਮਸਰ ਦੀ ਦਾਲ ਇਕੱਠੀ ਪੀਸ ਕੇ ਮੈਂ ਰੱਖੀ ਹੋਈ ਹੈ, ਠੀਕ ਹੈ। ਆਹ ਦੇਖੋ, ਡੱਬੀ 'ਚ ਪਾ ਕੇ ਬੇਸਣ ਔਰ ਮਸਰ ਦੀ ਦਾਲ ਦਾ ਪਾਊਡਰ ਹੈ। ਇਹ ਤੁਹਾਡੇ ਚਿਹਰੇ ਤੇ ਇੱਕ ਅਜੀਬ ਜਿਹਾ ਨਿਖਾਰ ਲੈ ਕੇ ਆਵੇਗਾ। ਅਗਰ ਤੁਹਾਡੇ ਚਿਹਰੇ ਤੇ ਟਾਈਮ ਤੋਂ ਪਹਿਲਾਂ ਪਿਗਮੈਂਟੇਸ਼ਨ ਹੈ, ਛਾਈਆਂ ਨੇ, ਝੁਰੜੀਆਂ ਨੇ, ਸਾਰਾ ਹੀ ਠੀਕ ਕਰੇਗੀ, ਠੀਕ ਹੈ। ਜਿੰਨਾ ਕੁ ਤੁਸੀਂ ਬਣਾਉਣਾ ਹੈ ਉਨਾ ਕੁ ਤੁਸੀਂ ਇਹ ਲੈ ਲੈਣਾ ਹੈ। ਤੇ ਇਹਦੇ ਵਿੱਚ ਜਿਹੜੀ ਖਾਸ ਚੀਜ਼ ਪੈਣੀ, ਜਿਹੜੀ ਤੁਹਾਡੇ ਸਕਿਨ ਨੂੰ ਇੱਕਦਮ ਪੋਲਿਸ਼ ਕਰੇਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿਹੜੀ ਮਤਲਬ ਕਿ ਸਭ ਤੋਂ ਵਾਈਟ ਕਰਦੀ ਹੈ ਚਿਹਰੇ ਨੂੰ ਤੇ ਕਲੀਨਜ਼ਿੰਗ ਵੀ ਕਰਦੀ ਹੈ, ਸਕਰਬ ਵੀ ਕਰਦੀ ਹੈ, ਪੋਲਿਸ਼ ਵੀ ਕਰਦੀ ਹੈ, ਉਹ ਹੈਗੀ ਹੈ ਖੰਡ, ਠੀਕ ਹੈ ਜੀ। ਚਾਹੇ ਤੁਸੀਂ ਬੂਰਾ ਚੀਨੀ ਲੈ ਸਕਦੇ ਹੋ, ਚਾਹੇ ਤੁਸੀਂ ਜਿਹੜੀ ਤੁਹਾਡੇ ਘਰੇ ਖੰਡ ਹੁੰਦੀ ਉਹਨੂੰ ਪੀਸ ਕੇ ਤੁਸੀਂ ਇਸ ਤਰੀਕੇ ਨਾਲ ਦਰਦਰਾ ਜਿਹਾ ਪਾਊਡਰ ਬਣਾ ਲੈਣਾ। ਜ਼ਿਆਦਾ ਮਹੀਨ ਵੀ ਨਹੀਂ ਕਰਨਾ, ਦਰਦਰਾ ਜਿਹਾ ਬਣਾਉਣਾ। ਦਰਦਰਾ ਤਾਂ ਬਣਾਉਣਾ ਤਾਂ ਜੋ ਤੁਹਾਡੀ ਸਕਿਨ ਹੈ ਨਾ ਜਿਹੜੀ ਸਕਰਬ ਵੀ ਕਰਨ ਦੇ ਕੰਮ ਆ ਜਾਵੇ। ਜਿਹੜਾ ਸਕਿਨ ਦੇ ਸਕਰਬ ਜਿਹਨਾਂ ਦੇ ਨਾ ਮੈਲ ਫਸੀ ਹੁੰਦੀ, ਡਸਟ ਫਸੀ ਹੁੰਦੀ, ਕਈ ਵਾਰ ਕਾਲਾਪਨ ਜੰਮਿਆ ਹੁੰਦਾ, ਕਈ ਵਾਰ ਛਾਈਆਂ ਜਿਹੜੀਆਂ ਨੇ ਇੱਥੇ ਜੰਮੀਆਂ ਜੰਮੀਆਂ ਹੁੰਦੀਆਂ ਨੇ ਤੇ ਉਹ ਬੜੀਆਂ ਹੀ ਬੇਕਾਰ ਜਿਹੀਆਂ ਲੱਗਦੀਆਂ ਨੇ। ਇਸ ਕਰਕੇ ਤੁਹਾਨੂੰ ਦਰਦਰੀ ਚੀਨੀ ਪਾਣੀ ਹੈ ਇਹਦੇ ਵਿੱਚ। ਇਸ ਤਰੀਕੇ ਨਾਲ ਚੀਨੀ ਪਾ ਲੈਣੀ ਹੈ। ਕਈ ਤਾਂ ਸਾਬੁਤ ਚੀਨੀ ਪਾ ਲੈਂਦੇ, ਮੈਂ ਸਾਬੁਤ ਨਹੀਂ ਪਾਉਂਦੀ ਕਿਉਂਕਿ ਫਿਰ ਨਾ ਥੋੜ੍ਹਾ ਜਿਹਾ ਰਗੜਾਂ ਜਿਹੀਆਂ ਪੈਣ ਦਾ ਖਤਰਾ ਜਿਹਾ ਹੋ ਜਾਂਦਾ ਚਿਹਰੇ ਤੇ। ਫਿਰ ਤੁਸੀਂ ਕੀ ਲੈਣਾ ਹੈ? Coffee powder. ਇਹੀ ਹੈਗੇ ਨੇ ਸੀਕਰਟ, ਚਾਰ ਚੀਜ਼ਾਂ ਨੇ ਜਿਹੜੀਆਂ ਤੁਸੀਂ ਮਿਕਸ ਕਰਕੇ ਤੇ ਬਣ ਗਈ ਆਪਣੀ ਕਰੀਮ ਫੇਸ਼ੀਅਲ ਵਾਲੀ, ਜਿਹਨੂੰ ਬੋਟੈਕਸ ਕਹਿੰਦੇ ਆ, ਠੀਕ ਹੈ।
ਆਹ ਦੇਖੋ, ਬਣ ਕੇ ਹੋ ਗਈ ਬਹੁਤ ਪਿਆਰੀ ਜਿਹੀ ਕਰੀਮ। ਇਹਨੂੰ ਚਾਹੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਡੇਲੀ ਵੀ ਤੁਸੀਂ ਫੇਸ ਤੇ ਲਗਾ ਸਕਦੇ ਹੋ, ਹੱਥਾਂ ਤੇ, ਬਾਹਾਂ ਤੇ, ਗਰਦਨ ਤੇ, ਸਾਰੇ ਤੁਸੀਂ ਲਗਾ ਕੇ ਆਪਣੇ ਸਰੀਰ ਨੂੰ ਇੱਕਦਮ ਸੁੰਦਰ ਤੇ ਮਤਲਬ ਕਿ ਬ੍ਰਾਈਟ ਬਣਾ ਸਕਦੇ ਹੋ। ਤੇ ਜਦੋਂ ਵੀ ਤੁਸੀਂ ਲਗਾਉਣਾ ਹੈ, ਫੇਸ ਤੇ ਤੁਹਾਡੇ ਕੁਝ ਵੀ ਨਹੀਂ ਲੱਗਾ ਹੋਣਾ ਚਾਹੀਦਾ, ਮਤਲਬ ਕਿ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਨਾ ਹੀ ਕੋਈ ਫਾਊਂਡੇਸ਼ਨ ਵਗੈਰਾ। ਸਿਰਫ ਸਾਫ਼ ਕਰਨਾ ਤੁਸੀਂ ਤੇ ਇਸ ਤਰੀਕੇ ਨਾਲ ਚਿਹਰੇ ਤੇ ਅਪਲਾਈ ਕਰ ਲੈਣਾ। ਜਿਹੜੀ ਚੀਨੀ ਹੁੰਦੀ ਹੈ, ਉਹ ਤੁਹਾਡੇ ਜਿਹੜੇ ਹੇਅਰ ਨੇ ਨਾ, ਉਹ ਵੀ ਸਾਫ਼ ਕਰੇਗੀ। ਜਦੋਂ ਸੁੱਕਦੀ ਹੈ ਨਾ ਚੀਨੀ ਤੇ ਹੇਅਰ ਨੂੰ ਚਿੰਬੜ ਜਾਂਦੀ ਹੈ, ਤੇ ਜਦੋਂ ਆਪਾਂ ਉਤਾਰਨੇ ਆ ਮਲ ਕੇ, ਤੇ ਜਿਹੜੇ ਸਾਰੇ ਹੇਅਰ ਹੁੰਦੇ ਨੇ ਬਾਹਰ ਆ ਜਾਂਦੇ ਨੇ ਸਕਿਨ ਚੋਂ। ਮੈਂ ਤਾਂ ਨਾ ਅੱਜ ਕੱਲ੍ਹ ਕਮੈਂਟ ਪੜ੍ਹ ਪੜ੍ਹ ਕੇ ਹੈਰਾਨ ਹੁੰਦੀ ਹਾਂ ਕਿ ਮੇਰੀਆਂ ਭੈਣਾਂ ਜਿਹੜੀਆਂ ਨੇ ਹਜੇ 25 ਸਾਲ ਦੀ ਏਜ ਵਿੱਚ ਵੀ ਕਹਿੰਦੀਆਂ ਨੇ ਸਾਡੇ ਝੁਰੜੀਆਂ ਦੀਦੀ ਆਉਣ ਲੱਗ ਗਈਆਂ ਨੇ, ਕਿਉਂਕਿ ਮੇਰਾ ਚੈਨਲ ਸਾਹਿਬ ਖੁਸ਼ੀ ਬਲੌਗ, ਉਹਦੇ ਤੇ 50K subscriber ਨੇ। ਆਪਾਂ ਉੱਤੇ ਅੱਜ ਕੱਲ੍ਹ ਵੀਡੀਓ ਅਪਲੋਡ ਨਹੀਂ ਕਰ ਪਾ ਰਹੇ। ਪਹਿਲਾਂ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਨੇ, ਬਹੁਤ ਲੋਕਾਂ ਨੇ ਪਸੰਦ ਕੀਤੀਆਂ ਨੇ, ਬਹੁਤ ਸਾਰੀਆਂ। ਥੋੜ੍ਹਾ ਜਿਹਾ ਇਸ਼ੂ ਆ ਗਿਆ ਤੇ ਉਸ ਕਰਕੇ ਵੀਡੀਓ ਅਪਲੋਡ ਨਹੀਂ ਹੋ ਪਾ ਰਹੀਆਂ ਨਵੀਆਂ। ਤੇ ਉਸ ਤੇ ਕਮੈਂਟ ਬਹੁਤ ਸਾਰੇ ਆਏ ਸੀਗੇ ਦੀਦੀ ਕਿ ਸਾਡੀ ਸਕਿਨ ਤੇ ਨਾ ਝੁਰੜੀਆਂ ਆ ਗਈਆਂ ਨੇ, ਉਮਰ ਸਾਡੀ ਹਲੇ ਹੈ ਨਹੀਂ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਵੀ ਗਈਆਂ ਨੇ, ਵੀ ਤੁਸੀਂ 40 45 ਸਾਲ ਦੇ ਵੀ ਹੋ ਕੇ ਇੱਕਦਮ ਜਵਾਨ ਲੱਗਦੇ ਹੋ। ਠੀਕ ਹੈ, ਮੈਂ 40 ਪਲੱਸ ਹਾਂ, ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ ਬਿਲਕੁਲ ਇੱਕਦਮ ਝੁਰੜੀਆਂ ਰਹਿਤ ਹੈ, ਕੋਈ ਝੁਰੜੀ ਨਹੀਂ, ਕੋਈ ਦਾਗ ਨਹੀਂ, ਕੋਈ ਕੁਛ ਨਹੀਂ, ਕਸਾਓ ਵਾਲੀ ਮੇਰੀ ਸਕਿਨ ਹੈ। ਕਿਉਂ ਹੈਗੀ ਹੈ? ਕਿਉਂਕਿ ਇਹ ਵਾਲੀਆਂ ਚੀਜ਼ਾਂ ਆਪਾਂ ਅਪਲਾਈ ਕਰਦੇ ਹਾਂ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾ ਲਿਆ ਫੇਸ ਤੇ। ਠੀਕ ਹੈ, ਤੁਸੀਂ ਇਹਨੂੰ ਕੀ ਕਰਨਾ ਹੈ, 15 ਤੋਂ 20 ਮਿੰਟ ਆਪਣੇ ਚਿਹਰੇ ਤੇ ਛੱਡ ਦੇਣਾ ਲਗਾ ਕੇ, 15 ਤੋਂ 20 ਮਿੰਟ ਲਗਾ ਕੇ ਇਹਨੂੰ ਛੱਡ ਦੇਣਾ। ਉਸ ਤੋਂ ਬਾਅਦ ਜਾ ਕੇ ਤੁਸੀਂ ਮਸਾਜ ਕਰਨੀ ਹੈ ਤੇ ਫਿਰ ਤੁਸੀਂ ਦੇਖਿਓ ਤੁਹਾਡਾ ਚਿਹਰਾ ਇੱਕਦਮ ਨਿਖਰ ਜਾਏਗਾ ਤੇ ਇੱਕਦਮ ਗਲੋਇੰਗ ਹੋ ਜਾਵੇਗਾ। ਤੇ ਵੀਡੀਓ ਫਟਾਫਟ ਲਾਈਕ ਕਰ ਦਿਓ ਪਲੀਜ਼, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਗਰ ਇੱਦਾਂ ਹੀ ਵੀਡੀਓ ਵੇਖ ਕੇ ਲੰਘ ਗਏ ਤਾਂ ਫਿਰ ਦੂਸਰੇ ਦਿਨ ਵੀਡੀਓ ਅਪਲੋਡ ਕਰਾਂਗੇ, ਫਿਰ ਤੁਹਾਨੂੰ ਪਤਾ ਕਿੱਦਾਂ ਲੱਗੇਗਾ ਕਿ ਮੈਂ ਕਿਹੜੀ ਵੀਡੀਓ ਪਾਈ ਹੈ। ਫਿਰ ਤੁਸੀਂ ਕਹੋਗੇ ਕਿ ਹਾਏ, ਸਬਸਕ੍ਰਾਈਬਰ ਕਰ ਲੈਂਦੇ ਚੈਨਲ ਨੂੰ ਤਾਂ ਹੀ ਸੀ ਚੰਗਾ। ਦੇਖੋ, ਇਹਨੇ ਤੁਹਾਡੀ ਸਕਿਨ ਜਿਹੜੀ ਸ਼ੀਸ਼ੇ ਵਾਂਗੂ ਚਮਕਾ ਦੇਣੀ। ਅਗਰ ਤੁਸੀਂ ਇਹਦਾ 15 ਦਿਨ ਵੀ ਇਸਤੇਮਾਲ ਕਰਦੇ ਹੋ ਨਾ, ਤੁਹਾਡੀ ਸਕਿਨ ਇੱਕਦਮ ਸ਼ੀਸ਼ੇ ਵਾਂਗੂ ਹੋ ਜਾਏਗੀ, ਜਿਵੇਂ ਸ਼ੀਸ਼ਾ ਚਮਕਦਾ ਨਾ, ਇਸ ਤਰੀਕੇ ਨਾਲ ਤੁਹਾਡੀ ਸਕਿਨ ਜਿਹੜੀ ਹੈ ਨਾ ਚਮਕਾਂ ਮਾਰਨ ਲੱਗ ਜਾਏਗੀ। ਲਓ ਜੀ, ਹੁਣ ਆਪਾਂ ਇਹਨੂੰ ਨਾ 10 ਤੋਂ 15 ਮਿੰਟ ਇਸ ਤਰ੍ਹਾਂ ਹੀ ਛੱਡ ਕੇ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਹ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ। ਹਾਂਜੀ, 15 ਤੋਂ 20 ਮਿੰਟ ਹੋ ਚੱਲੇ ਨੇ ਤੇ ਮੈਂ ਥੋੜ੍ਹਾ ਜਿਹਾ ਨਾ ਗਿੱਲਾ ਕਰ ਲਿਆ ਸੀਗਾ, ਜਿਹੜਾ ਪਿਆ ਸੀਗਾ ਨਾ ਥੋੜ੍ਹਾ ਜਿਹਾ, ਮੈਂ ਹੋਰ ਉੱਤੇ ਲਗਾ ਕੇ ਇਸ ਤਰੀਕੇ ਨਾਲ ਤੇ ਇਹਨੂੰ ਗਿੱਲਾ ਕਰ ਲਿਆ। ਤੇ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਇਹਦਾ ਨਿਖਾਰ।
ਆਹ ਦੇਖੋ ਤੁਸੀਂ, ਦੇਖ ਲਓ, ਦੇਖੋ ਕਿੱਦਾਂ ਚਮਕ ਗਈ ਹੈ ਸਕਿਨ। ਦੇਖੋ ਕਿੰਨਾ ਵਧੀਆ ਗਲੋ ਆਇਆ ਏ, ਕਿੰਨਾ ਨਿਖਰ ਗਿਆ ਚਿਹਰਾ, ਤੁਸੀਂ ਦੇਖ ਸਕਦੇ ਹੋ। ਦੇਖ ਲਓ, ਲਾਈਵ ਪ੍ਰੂਫ, ਲਾਈਵ ਰਿਜ਼ਲਟ ਦੇਖੋ ਤੁਸੀਂ। ਇਸ ਤਰੀਕੇ ਨਾਲ ਇਹ ਵਾਲਾ ਫੇਸ਼ੀਅਲ ਤੁਸੀਂ ਘਰੇ ਹੀ 10 ਤੋਂ 15 ਦਿਨ ਕਰਕੇ ਦੇਖ ਲਓ, ਫਿਰ ਦੇਖਿਓ ਤੁਹਾਡੀ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਹੋ ਜਾਵੇਗੀ। ਇੰਗਰੀਡੀਐਂਟ ਤੁਸੀਂ ਯਾਦ ਰੱਖਣਾ: ਮਸਰ ਦੀ ਦਾਲ, ਵੇਸਣ, ਚੀਨੀ, ਦੁੱਧ। ਆਹ ਦੇਖੋ, ਦੇਖ ਲਓ, ਦੇਖ ਲਿਆ, ਲਾਈਵ ਪ੍ਰੂਫ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੱਤਾ ਹੈ, ਠੀਕ ਹੈ। ਦੇਖੋ ਚਿਹਰਾ ਇੱਕਦਮ ਨਿਖਰ ਗਿਆ ਹੈ। ਆਹ ਦੇਖੋ, ਜਿਵੇਂ ਆਂਡੇ ਵਾਂਗੂ ਸਕਿਨ ਨਿਖਰ ਗਈ, ਜਿਵੇਂ ਐਨ ਸਫੇਦ ਹੁੰਦੀ ਹੈ ਨਾ, ਚਮਕਦਾਰ ਕੋਰੀਅਨ ਵਾਲੀ ਸਕਿਨ ਬਣ ਗਈ, ਜਿਵੇਂ ਚਮਕ ਮਾਰਦੀ ਹੁੰਦੀ ਹੈ ਨਾ, ਇਸ ਤਰੀਕੇ ਦੀ ਸਕਿਨ ਸਾਡੀ ਹੋ ਚੁੱਕੀ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਸਿੰਪਲ ਪਾਣੀ ਦੇ ਨਾਲ ਕਰਕੇ ਆਵਾਂਗੇ ਵਾਸ਼। ਤੁਸੀਂ ਜਦ ਤੱਕ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦੇਣਾ ਔਰ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਇਹ ਬਣਾ ਕੇ ਫੇਸ਼ੀਅਲ 15 ਤੋਂ 20 ਮਿੰਟ ਆਪਣੇ ਚਿਹਰੇ ਤੇ ਲਗਾ ਕੇ ਉਸ ਤੋਂ ਬਾਅਦ ਤੁਸੀਂ ਗਿੱਲਾ ਕਰਕੇ ਉਤਾਰਨਾ ਹੈ, ਠੀਕ ਹੈ ਜੀ। ਆ ਤੁਸੀਂ ਦੇਖ ਸਕਦੇ ਹੋ, ਸਕਿਨ ਇੱਕਦਮ ਨਿਖਰ ਗਈ, ਇੱਕਦਮ ਗਲੋਇੰਗ, ਚਮਕਦਾਰ ਹੋ ਗਈ ਹੈ। ਬਹੁਤ ਵਧੀਆ ਹੈ। ਅਗਰ ਕਿਸੇ ਵੀ ਭੈਣ ਨੇ ਵਿਆਹ ਸ਼ਾਦੀ ਪਾਰਟੀ ਤੇ ਜਾਣਾ ਹੋਵੇ ਤੇ ਇਹ ਵਾਲਾ ਫੇਸ਼ੀਅਲ ਕਰ ਸਕਦੀ ਹੈ। ਅਗਰ ਜਿਹੜੀਆਂ ਕੁੜੀਆਂ ਦੇ ਮੈਰਿਜ ਜਿਹੜੀ ਹੈ ਆਉਣ ਵਾਲੀ ਹੈ, ਥੋੜੇ ਟਾਈਮ ਰਹਿ ਗਿਆ ਹੈ, ਉਹ ਚਾਹੁੰਦੀਆਂ ਨੇ ਸਾਡੀ ਸਕਿਨ ਨਿਖਰ ਜਾਵੇ, ਇੱਕਦਮ ਜਾਨ ਆ ਜਾਵੇ ਸਕਿਨ ਤੇ, ਇਹ ਵਾਲਾ ਫੇਸ਼ੀਅਲ ਕਰਨਾ ਸਟਾਰਟ ਕਰ ਦਿਓ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਤੇ ਇੱਕ ਨਵਾਂ ਹੀ ਗਲੋ ਆਏਗਾ। ਦੁੱਧ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਇਹ ਵਾਲਾ ਫੇਸ਼ੀਅਲ ਕਰ ਸਕਦੇ ਹੋ। ਰਾਤੋਂ ਰਾਤ ਤੁਹਾਡੀ ਸਕਿਨ ਜਿਹੜੀ ਇੱਕਦਮ ਚਮਕ ਜਾਏਗੀ, ਇੱਕਦਮ ਗਲੋਇੰਗ ਤੇ ਇੱਕਦਮ ਜਿਵੇਂ ਸ਼ੀਸ਼ਾ ਚਮਕਦਾ, ਇਸ ਤਰੀਕੇ ਨਾਲ ਚਮਕਾ ਮਾਰੇਗੀ। ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ, ਪਲੀਜ਼ ਪਲੀਜ਼ ਰਿਕਵੈਸਟ ਮੀ, ਔਰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰੀਕੇ ਦਾ ਲੱਗਾ ਤੁਹਾਨੂੰ ਇਹ ਵਾਲਾ ਫੇਸ਼ੀਅਲ। ਅਗਰ ਵਧੀਆ ਲੱਗਾ ਹੈ ਤਾਂ ਹੋਰ ਤੁਸੀਂ ਕਮੈਂਟ ਵਿੱਚ ਰਾਏ ਦੇਣਾ ਕਿ ਆਪਾਂ ਕਿਹੜੀ ਵੀਡੀਓ ਲੈ ਕੇ ਆਈਏ, ਉਹੀ ਤੁਹਾਡੇ ਨਾਲ ਸ਼ੇਅਰ ਕਰ ਦਵਾਂਗੇ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye.